ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਦੌਣ ਗੁਰਦੁਆਰਾ ਸਾਹਿਬ ਜਾ ਰਹੇ ਹਾਂ, ਜਿੱਥੇ ਸਾਹਿਬ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਚਰਨ ਪਾਏ ਆ ਤੇ ਰਸਤੇ ਵਿੱਚ ਰੁਕੇ ਹਾਂ ਜੀ। ਦੇਖੋ ਹਿਮਾਚਲ ਦੀਆਂ ਪਹਾੜੀਆਂ ਦਾ ਨਜ਼ਾਰਾ ਬਹੁਤ ਵਧੀਆ। ਮੇਰੇ ਨਾਲ ਸਰਦਾਰ ਹਰਬੰਸ ਸਿੰਘ ਜੀ, ਬਾਬਾ ਗੁਰੂ ਨਾਨਕ ਮੋਦੀ ਖਾਨਾ ਮਾਲਪੁਰ ਵਾਲੇ, ਹੋਰ ਨਾਲ ਦੋ ਸਿੰਘ ਹੋਰ ਆ ਜੀ। ਤੇ ਬਹੁਤ ਵਧੀਆ ਤੇ ਚਾਹ ਪਾਣੀ ਪੀਣ ਲਈ ਇੱਥੇ ਰੁਕੇ ਹਾਂ। ਤੋਂ ਬਾਅਦ 'ਚ ਚਾਹ ਪਾਣੀ ਛਕ ਕੇ ਫੇਰ ਅਗਾਂਹ ਚੱਲ ਪਾਵਾਂਗੇ ਜੀ। ਫਿਰ ਤੁਹਾਨੂੰ ਨਦੌਣ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ। ਆ ਸਾਡੀ ਗੱਡੀ ਆ ਜੀ ਤੇ ਵਾਹਿਗੁਰੂ ਨੇ ਬੜੀ ਕਿਰਪਾ ਕੀਤੀ। ਤੇ ਰੈਸਟੋਰੈਂਟ ਆ ਜੀ, ਜਿੱਥੇ ਅਸੀਂ ਚਾਹ ਪਾਣੀ ਛਕਣਾ ਤੇ ਬਹੁਤ ਵਧੀਆ ਰੈਸਟੋਰੈਂਟ ਵਾ, ਹਿੱਲ ਵਿਊ ਫੈਮਿਲੀ ਢਾਬਾ ਇਹਨੂੰ ਬੋਲਦੇ, ਪੰਜਾਬੀ ਢਾਬਾ ਬਹੁਤ ਵਧੀਆ ਤੇ ਬੜੀ ਕਿਰਪਾ। ਸਾਡੇ ਸਾਰੇ ਮਿੱਤਰ ਸੱਜਣ ਆਪ ਦੇਖ ਰਹੇ ਆ। ਤੁਹਾਨੂੰ ਜਿਹੜੀਆਂ ਪਹਾੜੀਆਂ ਦੀ ਸੈਰ ਕਰਾਵਾਂਗੇ ਜੀ। ਦੇਖੋ ਹਿੱਲ ਏਰੀਆ ਬਹੁਤ ਵਧੀਆ ਆ। ਦਾਸ ਵੀ ਜਾ ਰਿਹਾ ਤੇ ਬਹੁਤ ਵਧੀਆ ਵਾਤਾਵਰਨ, ਬੜਾ ਰਮਣੀਕ ਜਗ੍ਹਾ ਆ। ਤੇ ਚਲੋ ਹੁਣ ਤੁਹਾਨੂੰ ਰਸਤੇ ਵਿੱਚ ਜਾ ਕੇ ਹੋਰ ਦਿਖਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।